ਜਸਵਿੰਦਰ ਸਿੰਘ।
ਜਸਵਿੰਦਰ ਸਿੰਘ, ਪਿੰਡ ਕਿਹੜਾ ਤੁਹਾਡਾ?
ਆਪਦੀ ਪੀ ਲੈਂਦੇ ਨੇ ਯਾਰ।
ਗੁਰੂ ਨਾਨਕ ਨਗਰ।
ਹੈ ਜੀ?
ਗੁਰੂ ਨਾਨਕ ਨਗਰ ਪਟਿਆਲਾ।
ਗੁਰੂ ਨਾਨਕ ਨਗਰ ਪਟਿਆਲਾ। ਇਹ ਜਿਹੜੀ ਤੁਸੀਂ ਸੇਵਾ ਇਕੱਠੀ ਕਰਦੇ ਹੋ, ਤੁਹਾਡੇ ਬਾਬਾ ਜੀ ਤੁਹਾਨੂੰ ਸੇਵਾ ਭੇਜਦੇ ਨੇ, ਤੁਸੀਂ ਤਨਖਾਹ ਲੈਂਦੇ ਹੋ ਜਾਂ ਸੇਵਾ ਕਰਦੇ ਹੋ?
ਤਨ ਤਨਖਾਹ ਲੈਂਦੇ ਹਾਂ ਜੀ।
ਤਨਖਾਹ ਲੈਂਦੇ ਹੋ?
ਹਾਂਜੀ।
ਕਿੰਨੀ ਤਨਖਾਹ ਲੈਂਦੇ ਹੋ?
ਛੇ ਸੱਤ ਹਜ਼ਾਰ ਰੁਪਇਆ ਦਿੰਦੇ ਆ ਜੀ ਅਤੇ ਬਾਕੀ ਰਾਸ਼ਨ ਰੂਸ਼ਨ ਦੇ ਦਿੰਦੇ ਆ।
ਅੱਛਾ, ਕਿੰਨੇ ਚਿਰ ਤੋਂ ਕਰ ਰਹੇ ਹੋ ਸੇਵਾ?
ਹਾਂਜੀ। ਹੋ ਗਏ ਜੀ ਦੋ ਢਾਈ ਮਹੀਨੇ ਹੋ ਗਏ ਮੈਨੂੰ ਤਾਂ।
ਤੁਹਾਡੇ ਬਾਬਾ ਜੀ ਨੂੰ ਪਤਾ ਵੀ ਤੁਸੀਂ ਸ਼ਰਾਬ ਪੀਂਦੇ ਹੋ?
ਨਹੀਂ।
ਪਤਾ ਨਹੀਂ? ਤੇ ਫਿਰ ਤੁਸੀਂ ਸ਼ਰਾਬ ਪੀ ਕੇ ਪਿੰਡ 'ਚ ਸੰਗਤ ਤੋਂ ਉਹ ਇਕੱਠੀ ਕਰਦੇ ਹੋ ਜਾਂ ਸੇਵਾ ਲੈ ਜਾਂਦੇ ਹੋ?
ਨਹੀਂ ਜੀ।
ਰਾਤ ਪੀਤੀ ਏ? ਫਿਰ ਉਹ ਤੁਸੀਂ
ਰਾਤ ਪੀਤੀ ਹੈ ਜੀ। ਠੀਕ ਹੈ ਜੀ, ਸਾਡੀ ਗਲਤੀ ਹੈ ਸਰ, ਅੱਗੇ ਤੋਂ ਅਸੀਂ ਪਿੰਡ 'ਚ ਨਹੀਂ ਵੜਾਂਗੇ। ਨਾ ਇਹ ਸੇਵਾ ਅਸੀਂ ਛੱਡ ਹੀ ਦਾਂਗੇ ਜੀ।
ਅੱਗੇ ਤੋਂ ਸੇ ਸ਼ਰਾਬ ਪੀ ਕੇ ਸੇਵਾ ਨਹੀਂ ਕਰਾਂਗੇ।
ਕਦੀ ਕੰਮ ਕਦੀ ਕਦੀ ਨਹੀਂ ਕਰਾਂਗੇ ਜੀ ਇਹ ਗਲਤੀ।
ਗਲਤੀ ਮੰਨੋ ਵੀ ਮੈਂ ਗੁਰੂ ਦਾ ਬਾਣਾ ਪਾ ਕੇ ਸ਼ਰਾਬ ਪੀਨਾ। ਗਲਤੀ ਮੰਨੋ ਵੀ ਗੁਰੂ ਦਾ ਬਾਣਾ ਪਾ ਕੇ ਅਸੀਂ ਸ਼ਰਾਬ ਪੀਨਾ ਤੇ ਸੇਵਾ ਇਕੱਠੀ ਕਰਦੇ ਹਾਂ।
ਗਲਤੀ ਮੰਨਦੇ ਹਾਂ ਜੀ ਅਸੀਂ।
ਇਹ ਧੰਨਾ ਭਗਤ ਬਿਰਧ ਆਸ਼ਰਮ ਅਲੀਪੁਰ ਪਟਿਆਲੇ ਦਾ ਜੀ।
ਰਾਤ ਪੀਤੀ ਸੀ?
ਹਾਂਜੀ ਹਾਂਜੀ।
ਚਾਰਾਂ ਨੇ ਪੀਤੀ ਆ ਰਾਤ ਦਾਰੂ?
ਨਹੀਂ, ਮੈਂ ਪੀਤੀ ਹੈ ਜੀ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ।
ਤੁਸੀਂ ਪੀਤੀ ਆ?
ਹਾਂਜੀ।
ਅੱਛਾ, ਜਿਹੜਾ ਇਹ ਇਕੱਠਾ ਕਰਕੇ ਲੈ ਜਾਂਦੇ ਹੋ ਸਾਰਾ ਸਮਾਨ?
ਇਹ ਉੱਥੇ ਆਸ਼ਰਮ 'ਚ ਜਾਂਦਾ ਜੀ।
ਆਸ਼ਰਮ ਤੁਹਾਨੂੰ ਕਹਿੰਦਾ ਵੀ ਦਾਰੂ ਪੀ ਕੇ ਪਿੰਡ 'ਚ?
ਨਹੀਂ ਖਾਲਸਾ ਜੀ, ਉਹ ਕੋਈ ਪ੍ਰੋਗਰਾਮ ਸੀ, ਇਸ ਕਰਕੇ ਮਾੜੀ ਜਿਹੀ ਪੀ ਲਈ ਸੀ।
ਅ, ਜਿਹੜਾ ਤੁਸੀਂ ਗੁਰੂ ਦਾ ਬਾਣਾ ਪਾਇਆ ਹੋਇਆ ਤੇ ਦਮਾਲਾ ਪੀ ਪੀ ਸਕਦੇ ਹੋ?
ਨਹੀਂ ਜੀ ਨਹੀਂ।
ਫਿਰ ਪਾਪ ਕਿਉਂ ਕਰਦੇ ਹੋ ਇਹ?
ਇਹਦਾ ਇਹ ਰਾਤ ਨੂੰ ਮਾੜਾ ਜਿਹਾ ਲਾ ਲਿਆ ਸੀ, ਉਹ ਮੁੰਡੇ ਦਾ ਪ੍ਰੋਗਰਾਮ ਸੀ ਕੋਈ ਪ੍ਰੋ ਅਤੇ ਤਾਂ ਕਰਕੇ।
ਨਹੀਂ ਨਹੀਂ, ਜੇ ਬੱਚੇ ਦਾ ਪ੍ਰੋਗਰਾਮ ਆ, ਇਹ ਇਹ ਗਲਤੀ ਮੰਨਦਾ ਆਪਣੀ ਵੀ ਅਸੀਂ ਸ਼ਰਾਬ ਪੀ ਕੇ ਪਿੰਡ 'ਚ ਇਕੱਠੀ ਕਰ ਰਹੇ ਹਾਂ ਸੇਵਾ, ਮੰਨਦੇ ਹੋ?
ਨਹੀਂ। ਮੰਨਦੇ ਆ ਜੀ। ਹਾਂ ਜੀ, ਰਾਤ ਰਾਤ ਪੀਤੀ ਸੀ ਉਹਨੇ।
ਅੱਗੇ ਤੋਂ ਅੱਗੇ ਤੋਂ ਕਿਸੇ ਪਿੰਡ 'ਚ ਵੜੋਗੇ ਜਾ ਕੇ?
ਨਹੀਂ ਜੀ।
ਹੂੰ।
ਧੰਨਾ ਭਗਤ ਬਿਰਧ ਆਸ਼ਰਮ ਤੋਂ ਜੀ।
ਕੀ ਕਰਦੇ ਹੋ ਬਾਈ?
ਇਹ ਤਾਂ ਕੋਈ ਮੈਨੂੰ ਤਾਂ ਥੋੜ੍ਹੀ ਦੇਰ ਹੀ ਹੋਈ ਹੈ, ਚਾਰ ਪੰਜ ਮਹੀਨੇ ਹੋਏ ਆ।
ਅੱਛਾ, ਤੇ ਕਿੰਨੇ ਕੁ ਦਿਨਾਂ ਬਾਅਦ ਸ਼ਰਾਬ ਪੀਂਦੇ ਹੁੰਦੇ ਹੋ?
ਸ਼ਰਾਬ ਤਾਂ ਨਹੀਂ ਪੀਤੀ, ਬਾਬਾ ਜੀ ਨੇ ਰਾਤੀ ਪੀਤੀ ਬਸ।
ਬਾਬਾ ਜੀ ਨੇ ਪੀਤੀ ਆ?
ਹਾਂ, ਰਾਤ ਨੂੰ ਪੀਤੀ ਜੀ।
ਤੁਸੀਂ ਪੀਤੀ ਨਹੀਂ?
ਨਹੀਂ ਜੀ।
ਹੁਣ ਤੁਹਾਡੀ ਪੀਤੀ ਹੋਈ ਆ?
ਨਹੀਂ ਪਿਆ ਕਿਹੜਾ ਪੀਤੀ ਜੀ।
ਹੈ? ਅੱਛਾ, ਉਹ ਬਾਬਾ ਜੀ ਕਿੰਨੇ ਚਿਰ ਬਾਅਦ ਪੀ ਲੈਂਦੇ ਨੇ?
ਉਹ ਤਾਂ ਕਦੀ ਕਦਾਈ ਪੀਤੀ, ਉਹਨੂੰ ਤਾਂ ਰਾਤ ਨੂੰ ਪੀਤੀ ਹੋਣੀ ਹੈ ਜੀ।
ਗੁਰੂ ਮਹਾਰਾਜ ਦਾ ਬਾਣਾ ਪਾ ਕੇ ਤੁਸੀਂ ਪਿੰਡ 'ਚ ਸ਼ਰਾਬ ਪੀ ਕੇ ਸੇਵਾ ਇਕੱਠੀ ਕਰਦੇ ਹੋ, ਤੁਹਾਨੂੰ ਅਲਾਉ ਕਰਦਾ ਕੋਈ?
ਨਹੀਂ।
ਮੰਨਦੇ ਹੋ ਇਹ ਗਲਤੀ ਆ ਤੁਹਾਡੀ?
ਮੰਨਦੇ ਆ ਜੀ, ਮੰਨਦੇ।
ਅੱਗੇ ਤੋਂ ਕਿਸੇ ਪਿੰਡ 'ਚ ਵੜੋਗੇ?
ਨਹੀਂ ਜੀ ਵੜਦੇ।
ਇਹ ਜਿਹੜੀ ਅੱਜ ਇਹ ਅਸੀਂ ਕਾਰਵਾਈ ਕੀਤੀ ਹੈ ਜੀ ਨਗਰ ਥੂਹੀ ਵਿਖੇ, ਇਹ ਇਹਨਾਂ ਨੇ ਲਗਭਗ ਹਫ਼ਤੇ ਦਸ ਦਿਨ ਬਾਅਦ ਇਹ ਇੱਥੇ ਗੇੜਾ ਮਾਰਦੇ ਸੀ। ਪਹਿਲਾਂ ਵੀ ਦੋ ਤਿੰਨ ਵਾਰ ਸਾਡੇ ਤੋਂ ਬਚ ਕੇ ਚਲੇ ਗਏ। ਸਾਨੂੰ ਸ਼ੱਕ ਹੋਇਆ, ਅਸੀਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਬਿਲਕੁਲ ਇਹ ਜਾਲੀ ਕੰਮ ਹੈ ਇਹਨਾਂ ਦਾ ਸਾਰਾ। ਇਹਨਾਂ ਦੀ ਗੱਡੀ ਦਾ ਨੰਬਰ ਵੀ ਟਰੇਸ ਨਹੀਂ ਹੋ ਰਿਹਾ ਔਰ ਜਿਹੜੇ ਇਹ ਬੰਦੇ ਨੇ, ਇਹਨਾਂ ਦੀ ਦਾਰੂ ਪੀਤੀ ਹੋਈ ਹੈ ਜੀ। ਇੱਥੋਂ ਸਮਾਨ ਇਕੱਠਾ ਕਰਦੇ ਨੇ ਪਿੰਡਾਂ 'ਚੋਂ ਤੇ ਅੱਗੇ ਜਾ ਕੇ ਸ਼ਾਮ ਨੂੰ ਵੇਚ ਕੇ ਇਹ ਆਪਦਾ ਦਾਰੂ ਜਾਂ ਹੋਰ ਕੋਈ ਨਸ਼ਾ ਪੱਤਾ ਕਰਦੇ ਨੇ। ਸਾਡੀ ਪ੍ਰਸ਼ਾਸਨ ਤੋਂ ਵੀ ਮੰਗ ਆ ਵੀ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ ਔਰ ਹੋਰ ਨਗਰਾਂ ਨੂੰ ਵੀ ਬੇਨਤੀ ਔਰ ਇਹੋ ਜਿਹੇ ਬੰਦਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਐਂਟਰੀ ਬੈਨ ਕਰ ਦਿਓ।
ਕੀ ਸਜ਼ਾ ਦਊਂਗੇ ਜੀ ਉਹਨੂੰ ਅੱਗੇ ਤੋਂ ਵਾਸਤੇ ਫੇਰ ਆਏ?
ਸਜ਼ਾ ਤਾਂ ਅਸੀਂ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਜੀ। ਹੁਣ ਅਸੀਂ ਤਾਂ ਆਪਣੀ ਇਹਨਾਂ ਤੋਂ ਪੁੱਛ ਪੜਤਾਲ ਕਰ ਲਈ, ਪ੍ਰਸ਼ਾਸਨ ਦੇ ਹਵਾਲੇ ਕਰਾਂਗੇ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਹ ਦੇਖੋ ਜੀ, ਜਿਹੜੀ ਵੀ ਪਿੰਡ ਦੇ ਵਿੱਚ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਜੀ ਇਹ, ਹੈ ਨਾ। ਗੁਰੂ ਦੇ ਬਾਣੇ ਦੇ ਵਿੱਚ ਫਿਰਦੇ ਨੇ ਇਹ ਸ਼ਰਾਬ ਪੀ ਕੇ, ਬਹੁਤ ਹੀ ਮਾੜੀ ਗੱਲ ਆ ਜੀ। ਅਸੀਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਕੋਈ ਪ- ਪਿੰਡ ਦੇ ਵਿੱਚ ਬਾਹਰੋਂ ਬੰਦਾ ਆਉਂਦਾ, ਚੰਗੀ ਤਰ੍ਹਾਂ ਪੁਲਿਸ ਪੜਤ ਪੁੱਛ ਪੜਤਾਲ ਕੀਤੀ ਜਾਵੇ, ਉਹਨਾਂ ਦੀ ਆਇਡੈਂਟੀ ਚੈੱਕ ਕੀਤੀ ਜਾਵੇ ਕਿ ਬੰਦੇ ਸਹੀ ਨੇ, ਅਤੇ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਅਸੀਂ ਤਾਂ ਇਹੀ ਕਹੀ ਕਹਿਣਾ ਚਾਹੁੰਦੇ ਹਾਂ।
ਅਸੀਂ ਜੀ ਸਾਡੇ ਨਗਰ ਥੂਹੀ ਦੇ ਵਿੱਚ ਸਾਡੇ ਪ੍ਰਧਾਨ ਜੀ ਖੜ੍ਹੇ ਨੇ ਦਲਵੀਰ ਸਿੰਘ ਜੀ, ਅਤੇ ਅਸੀਂ ਅਤੇ ਸਾਡੇ ਸਰਪੰਚ ਨੇ, ਅਸੀਂ ਬੰਦੇ ਫੜਿਆ ਜਿਹੜੇ ਬਿਰਧ ਆਸ਼ਰਮ ਦੇ ਨਾਂ 'ਤੇ ਪਿੰਡ ਦੇ ਵਿੱਚ ਰਾਸ਼ਨ ਇਕੱਠਾ ਕਰਦੇ ਅਤੇ ਕਣਕ ਇਕੱਠੀ ਕਰਦੇ ਤੇ ਅਤੇ ਉਹਨਾਂ ਨੂੰ ਜਦੋਂ ਅਸੀਂ ਫੜਿਆ, ਉਹਨਾਂ ਦੀ ਪੁੱਛ ਪੜਤਾਲ ਕਰੀ ਤਾਂ ਉਹ ਸਰੇਆਮ ਜਾਅਲੀ ਸੀਗੇ। ਉਹਨਾਂ ਦੇ ਸ਼ਰਾਬ ਪੀਤੀ ਹੋਈ ਸੀ ਉਹਨਾਂ ਦੀ, ਅਤੇ ਉਹਨਾਂ ਦੇ ਦਸਤਾਰਾਂ ਸਜਾਈਆਂ ਹੋਈਆਂ ਅਤੇ ਚੋਲੇ ਪਾਏ ਹੋਏ ਸੀਗੇ ਅਤੇ ਕਿਰਪਾਨਾਂ ਵੀ ਪਾਈਆਂ ਹੋਈਆਂ ਸੀ। ਇਸ ਕਰਕੇ ਸਾਰੇ ਨਗਰ ਨੇ ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਫੜਿਆ ਅਤੇ ਇਹਨਾਂ ਦਾ ਪੁੱਛ ਪੜਤਾਲ ਕਰੀ। ਇਹਨਾਂ ਤੋਂ ਕੋਈ ਆਇਡੈਂਟੀਫਾਈ ਨਹੀਂ ਹੋਇਆ ਸੀ ਕਿੱਥੋਂ ਆ, ਕੌਣ ਆ, ਅਤੇ ਇਹ ਹੋਰ ਪਿੰਡਾਂ 'ਚ ਵੀ ਜਾਂਦੇ ਨੇ। ਅੱਜ ਅਸੀਂ ਨਗਰ ਥੂਹੀ ਦੇ ਵਿੱਚ ਫੜੇ ਨੇ। ਸਾਡੀ ਹੋਰ ਪਿੰਡਾਂ ਨੂੰ ਵੀ ਬੇਨਤੀ ਆ, ਸਾਰੇ ਨਗਰਾਂ ਨੂੰ, ਵੀ ਇਹਨਾਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਐਂਟਰੀ ਹੋਣ ਤੋਂ ਪਹਿਲਾਂ ਨੂੰ ਆਇਡੈਂਟੀਫਾਈ ਕਰੋ। ਇਹ ਧਰਮ ਦੇ ਨਾਂ 'ਤੇ ਇਹ ਬਦਨਾਮ ਕਰਦੇ ਨੇ, ਕਿਰਪਾਨਾਂ ਪਾ ਕੇ ਦਿਨ 'ਚ ਇਹ ਇਕੱਠਾ ਕਰਦੇ ਨੇ ਰਾਸ਼ਨ ਪਾਣੀ, ਕਣਕ, ਸ਼ਾਮ ਨੂੰ ਵੇਚ ਕੇ ਇਹ ਸ਼ਰਾਬਾਂ ਪੀਂਦੇ ਨੇ। ਕੋਈ ਇਹਨਾਂ ਨੂੰ ਧਰਮ ਦੀ ਕੋਈ ਇਹਨਾਂ ਨੂੰ ਉਹ ਨਹੀਂ ਹੈਗਾ ਵੀ ਸਾਡੇ ਧਰਮ ਦੀ ਬਦਨਾਮੀ ਹੁੰਦੀ ਆ। ਕਿਰਪਾਨਾਂ ਇਹਨਾਂ ਦੇ ਪਾਈਆਂ ਹੋਈਆਂ ਨੇ। ਸਾਰੇ ਨਗਰ ਨੇ ਉਹ ਫੜਿਆ, ਹੁਣ ਇਹਨਾਂ 'ਤੇ ਅਸੀਂ ਕਾਰਵਾਈ ਵੀ ਕਰਾਂਗੇ ਅਤੇ ਹੋਰ ਨਗਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਵੀ ਇਹ ਲੋਕਾਂ ਤੋਂ, ਇਹ ਟੋਲੇ ਤੋਂ ਸੁਚੇਤ ਰਹੋ। ਇਹ ਟੋਲਾ ਪੰਦਰਾਂ ਸਾਢੇ ਪੰਦਰਾਂ ਦਿਨ ਬਾਅਦ ਸਾਡੇ ਪਿੰਡ ਦੇ ਵਿੱਚ ਆ ਜਾਂਦਾ ਸੀਗਾ ਸਾਡੇ ਨਗਰ 'ਚ, ਇਸ ਕਰਕੇ ਸਾਨੂੰ ਸ਼ੱਕ ਸੀ। ਅੱਜ ਅਸੀਂ ਇਹਨਾਂ ਨੂੰ ਘੇਰ ਕੇ ਸਾਰਾ ਆਇਡੈਂਟੀਫਾਈ ਕਰਿਆ। ਸਰੇਆਮ ਇਹਨਾਂ ਨੇ ਸਿੱਖੀ ਨੂੰ ਸਾਡੀ ਨੂੰ ਬਦਨਾਮ ਕਰ ਰੱਖਿਆ ਇਹ ਲੋਕਾਂ ਨੇ, ਟੋਲਿਆਂ ਨੇ।
ਅਸੀਂ ਤਾਂ ਦੇਖੋ ਜੀ, ਅੱਜ ਸਵੇਰੇ ਸਾਡੇ ਪਿੰਡ ਦੇ ਵਿੱਚ ਇਹ ਤਿੰਨ ਚਾਰ ਬੰਦੇ ਜਿਹੜੇ ਬਾਹਰੋਂ ਆਏ ਨੇ, ਸ਼ਰਾਰਤੀ ਨੇ, ਤੇ ਇਹਨਾਂ ਦੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਭਰਪੂਰ ਤੇ ਰਾਤ ਦੇ ਵੀ ਤੇ ਹੁਣ ਵੀ ਸਮੈਲ ਆ ਰਹੀ ਆ। ਤੇ ਅੱਜ ਇਹ ਸਾਡੇ ਪਿੰਡ ਦੇ ਵਿੱਚ ਜਿਹੜੇ ਫਿਰੇ ਗਏ ਨੇ, ਇਹਨਾਂ ਨੂੰ ਫੜਿਆ ਗਿਆ ਗਾ। ਤਾਂ ਪਹਿਲਾਂ ਵੀ ਇਹਨਾਂ ਨੂੰ ਅਸੀਂ ਵਾਰਨਿੰਗ ਦਿੱਤੀ ਕਈ ਵਾਰ ਵੀ ਸਾਡੇ ਪਿੰਡ ਦੇ ਵਿੱਚ ਇਹ ਤੁਸੀਂ ਬਿਨਾਂ ਪਰਮਿਸ਼ਨ ਤੋਂ ਕਿਸੇ ਵੀ ਤਰ੍ਹਾਂ ਦਾ ਪਿੰਡ 'ਚ ਐਂਟਰੀ ਨਹੀਂ ਕਰਨੀ, ਪਰ ਇਹ ਬਿਨਾਂ ਦੱਸੇ ਪੰਚਾਇਤ ਨੂੰ ਹਰ ਕਿਸੇ ਵੀ ਬੰਦੇ ਤੋਂ ਬਿਨਾਂ ਇਹ ਪਿੰਡ ਦੇ ਵਿੱਚ ਐਂਟਰੀ ਕਰਦੇ ਨੇ। ਤੇ ਹੁਣ ਜਦੋਂ ਇਹ ਫੜੇ ਗਏ ਨੇ ਤਾਂ ਇਹਨਾਂ ਦੇ ਮੂੰਹਾਂ ਦੇ ਵਿੱਚੋਂ ਸਾਰੇ ਦੇ ਬੰਦੇ ਸ਼ਰਾਬ ਪੀਤੀ ਹੋਈ ਆ। ਗੁਰੂ ਘਰ ਵੀ ਇਹ ਅਲੌਸਮੈਂਟ ਕਰਕੇ ਆਏ ਨੇ, ਜੋ ਕਿ ਇੱਕ ਬਹੁਤ ਮੰਦਭਾਗੀ ਘਟਨਾ ਕਰੀ ਕਹੀ ਜਾ ਸਕਦੀ ਆ। ਤੇ ਐਸਾ ਬਸ ਇਹ ਇਹਨਾਂ ਨੂੰ ਉਹ ਕਹਿੰਦੇ, ਇਹਨਾਂ ਦੇ ਆਪਣੇ ਕੱਪੜੇ ਤਲਾਸ਼ੀ ਵੀ ਲੈਤੀ, ਇਹਨਾਂ ਦੇ ਦਸਤਾਰਾਂ ਵੀ ਸਜਾਈਆਂ ਹੋਈਆਂ ਨੇ ਸਿੱਖੀ ਉਹਦੇ ਵਿੱਚ ਤੇ ਗਾਤਰੀ ਪਾਏ ਹੋਏ ਨੇ, ਫਿਰ ਵੀ ਇਹ ਸ਼ਰਾਬ ਪੀ ਕੇ ਸਾਡੇ ਪਿੰਡ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ ਆਏ ਨੇ। ਪਿੰਡਾਂ ਦੇ ਵਿੱਚ ਜਾਂਦੇ ਨੇ, ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ ਪਿੰਡਾਂ ਦੇ ਵਿੱਚ ਆ ਕੇ ਰਾਤ ਬਰਾਤੇ, ਕਿਉਂਕਿ ਹੁਣ ਸਮਾਂ ਬਹੁਤ ਮਾੜਾ ਜੀ, ਘਟਨਾਵਾਂ ਹੁੰਦੀਆਂ ਨੇ, ਵਾਰਦਾਤਾਂ ਹੁੰਦੀਆਂ ਨੇ, ਬੱਚੇ ਵੀ ਚੱਕੇ ਜਾ ਸਕਦੇ, ਹੋਰ ਵੀ ਲੁੱਟਾਂ ਖਸੁੱਟਾਂ ਹੋ ਰਹੀਆਂ ਨੇ। ਇਹ ਦਿਨਾਂ ਦੇ ਵਿੱਚ ਆਉਂਦੇ ਨੇ ਤਾਂ ਰਾਤ ਨੂੰ ਕਿਸੇ ਵੀ ਘਟਨਾ ਨੂੰ ਵੱਡੀ ਨੂੰ ਉਹ ਦੇ ਸਕਦੇ ਨੇ ਅੰਜਾਮ ਜੀ। ਇਹ ਤਾਂ ਪ੍ਰਸ਼ਾਸਨ ਤੇ ਮੰਗ ਕਰਦੇ ਵੀ ਇਹਨਾਂ ਤੇ ਵੱਧ ਤੋਂ ਵੱਧ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਹੋਰ ਵੀ ਕਿਸੇ ਵੀ ਪਿੰਡ ਦੇ ਵਿੱਚ ਜਾਣ ਤੋਂ ਇਹ ਪਰਹੇਜ਼ ਕਰਨ।